ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ Gobind Singh Di Ma ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀਸ ਨਾਖੀਆਂ ਨੇ ਹੋ, ਜਦ ਤੱਕਿਆ ਸੀਸ ਨਾਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰੇ ਵੱਡੇ ਪੋਤੇ ਚਮਕੌਰ ਗੜ੍ਹੀ ਵਿੱਚ ਲੜਦੇ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਜੋ ਕਦੇ ਨਾ ਮੁੜ ਕੇ ਆਉਣੀ ਸੀ ਹੋ, ਜੋ ਕਦੇ ਨਾ ਮੁੜ ਕੇ ਆਉਣੀ ਸੀ, ਮੇਰੇ ਘਰ ਚੋਂ ਐਸੀ ਛਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਹੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਝੁਕ ਜਾਇਓ ਨਾ, ਮੈਂ ਇਹੋ ਸਬਕ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਹੋਏ ਹੋ, ਜਦ ਪੋਤੇ ਮੇਰੇ ਸ਼ਹੀਦ ਹੋਏ, ਫਿਰ ਆਪਣੇ ਆਪ ਮੈਂ ਤਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ।
ਇਸ ਬੱਚੀ ਦਾ ਅਸੀਂ ਦੋ ਪੋਇਮਸ ਇਹਦੀਆਂ ਜਿਹੜੀਆਂ ਨੇ, ਸਾਡਾ ਵੀਰ ਜਤਿੰਦਰ ਸਿੰਘ ਖੜਾ ਹੈ, ਅਕਾਲ ਪੁਰਖ ਕੀ ਫੌਜ ਦੇ ਸੀਨੀਅਰ ਮੈਂਬਰ ਨੇ, ਡਾਇਰੈਕਟਰ ਨੇ, ਤੇ ਇਹ ਰਿਕਾਰਡਿੰਗ ਕਰਨਗੇ ਕਿ ਬਕਾਇਦਾ ਇਹਦੀ ਅਸੀਂ ਮਾਰਕੀਟਿੰਗ ਕਰਾਂਗੇ ਇਸ ਦੋਨੋਂ ਦੀਆਂ ਪੋਇਮਸ ਦੀ। ਇੱਕ ਇੱਕ ਪੋਇਮ ਬੇਟਾ ਅਸੀਂ ਤੇਰੇ ਕੋਲੋਂ ਹੋਰ ਗਵਾਣੀ ਹੈ, ਉਹ ਹੈ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ ਨੇ, ਦੁਸ਼ਮਣਾਂ ਤੇ ਕੀ ਗਿਲਾ ਏ ਪਾਤਸ਼ਾਹ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਖੁਦ ਸਰਦਾਰੀਆਂ। ਠੀਕ ਹੈ ਜੀ। ਤੇ ਤੁਸੀਂ ਆਪਣਾ ਨੰਬਰ ਵਗੈਰਾ ਸਾ- ਅਹ ਸਾਡੇ ਕੋਲ ਹੋਏਗਾ ਜਾਂ ਜਤਿੰਦਰ ਸਿੰਘ ਜੀ ਨੂੰ ਲਿਖਾ ਕੇ ਜਾਓ। ਤੇ ਵੀਰ ਗੁਰਵਿੰਦਰ ਸਿੰਘ ਜੀ ਵੱਲੋਂ, ਡਾਕਟਰ ਗੁਰਵਿੰਦਰ ਸਿੰਘ ਜੀ ਵੱਲੋਂ ਗਿਆਰਾਂ ਸੌ ਰੁਪਇਆ ਬੱਚੀ ਨੂੰ ਨਾਲ ਹੋਰ ਦਿੱਤਾ ਗਿਆ ਜੀ। ਚੱਲ ਆ ਜਾ ਬੇਟਾ, ਆ ਜਾ। ਸਰਦਾਰ ਰਜਿੰਦਰ ਸਿੰਘ ਜੀ ਨੇ ਵੀ ਪੈਸੇ ਜੇਬ ਚੋਂ ਕੱਢੇ ਨੇ, ਇਹ ਵੀ ਦੇਣ ਲੱਗੇ ਆ। ਪੰਜ ਸੌ ਰੁਪਈਆ ਇਹਨਾਂ ਵੱਲੋਂ ਹੈ, ਬਾਕੀ ਪੈਸੇ ਵੀਰ ਜੀ ਨਾਲ ਫੜਾ ਦਿਓ ਜੀ। ਆ ਜਾਓ, ਆ ਜਾ ਬੇਟਾ, ਆ ਜਾ।